ਗੁਰੂ ਪਿਆਰੀ ਸਾਧ ਸੰਗਤ ਜੀ ਗੱਜ ਕੇ ਫਤੇ ਬਲਾਓ ਵਾਇਰੂ ਜੀ ਦਾ ਖਾਲਸਾ ਵਾਇਰੂ ਜੀ ਦੀ ਪਤ ਬੜਾ ਇਤਿਹਾਸਿਕ ਨਗਰ ਪੰਜਗੜ ਪੰਜਵੜਾ ਨਾਲ ਸਰਾਈ ਟਿਲਵਾ ਦਾ ਪਿੰਡ ਹੈ ਇਹ ਹੋਰ ਵੀ ਹੈ ਹੈ ਫਿਰ ਤਾਂ ਮੇਰਾ ਵੀ ਪੂਰਾ ਹੱਕ ਹੈ ਮੈਂ ਵੀ ਢਲੂਈ ਹੈ ਸਾਡੇ ਸੰਗਰਹੂਰ ਕੋਲ ਇੱਕ ਪਿੰਡ ਹੈ ਉਹ ਸਾਰਾ ਢਿਲੋਂ ਦਾ ਉਹ ਨਾਲ ਢਿਲਵਾਇ ਤੇ ਜਦੋਂ ਬਾਪੂ ਬਾਜ਼ਰ ਜਾਂਦੇ ਸੀ ਸਾਰਾ ਪਿੰਡ ਇਕੱਠਾ ਹੋ ਜਾਂਦਾ ਕਹਿੰਦਾ ਜੀ ਅਸੀਂ ਤਾਂ ਸਾਰਾ ਪਿੰਡ ਤੁਹਾਡੇ ਨਾਲ ਤੋ ਐਕਤੀ ਕਰੋਗੇ ਪੂਰਾ ਇੱਕ ਪਾਸੇ ਹੀ ਦੇਖੋ ਅੱਜ ਜੋ ਹਾਲਾਤ ਆ ਪੰਜਾਬ ਦੀ ਬਹੁਤ ਬਰਹਾਲੇ ਇਹ ਨਹੀਂ ਵੱਡੀ ਗੱਲ ਹੈ ਇੱਥੇ ਸਰਕਾਰ ਨਾ ਦੀ ਕੋਈ ਚੀਜ਼ ਹੀ ਨਹੀਂ ਹੈ ਜਿਹੜਾ ਜੀ ਕਰਦਾ ਜੋ ਮਰਜ਼ੀ ਕਰ ਲੇ ਆਜਕਲ ਅਫਸਰ ਸਾਹੀ ਜਿੰਨਾ ਮਰਜ਼ੀ ਪੈਸਾ ਦੋ ਤੇ ਜੋ ਮਰਜ਼ੀ ਕੰਮ ਕਰਾਓ ਗੁੰਡਾਗਰਦੀ ਦਾ ਰਾਜ ਹੈ ਕਿਸ ਨੂੰ ਅੰਦਰ ਕਰੀ ਜਾਂਦੇ ਆ ਕਿਸ ਨੂੰ ਬਾਹਰ ਕਰੀ ਜਾਂਦੇ ਆ ਜ਼ਮੀਨਾਂ ਦੇ ਕਬਜ਼ੇ ਕਰਾਈ ਜਾਂਦੇ ਆ ਜਿਹੜੇ ਇਹਨਾਂ ਦੇ ਐਮਐਲਏ ਆ ਸਹੀਓ ਜਿੰਦਗੀ ਚ ਕਦੇ ਸੋਚਿਆ ਨਹੀਂ ਉਹ ਅਜੇ ਲੋਕੀ ਐਮਐਲਏ ਬਣੇ ਐ ਮਿਲੂਗਾ ਆਪਾਂ ਸੋਚ ਨਹੀਂ ਸਕਦੇ ਕਿ ਐਮਐਲਏ ਬਣ ਸਕਦਾ ਕਿ ਨਹੀਂ ਤੁਸੀਂ ਮੈਂ ਤਾਂ ਇੱਕ ਦਿਨ ਕਿਹਾ ਸੀ ਮੈਂ ਨਰਾਜ ਹੋ ਗਏ ਮੇਰੇ ਤੋਂ ਮੈਂ ਕਿਹਾ ਜਿਹੜੇ ਪਿੰਡ ਦੇ ਮਲੰਗ ਆ ਨਾ ਕੋਈ ਸਦਾ ਝੜੂ ਜਾਏ ਜਿੰਨੇ ਵੀ ਤੁਸੀਂ ਕਿਹਾ ਤੇ ਅੱਛਾ ਮੈਂ ਤਾਂ ਦੱਸਿਆ ਕੀ ਹੈ ਉਹ ਸਾਰੇ ਮਲੰਗ ਇਕੱਠੇ ਹੋ ਗਏ ਪੂਰੇ ਪੰਜਾਬ ਦੇ ਅੱਛਾ ਉਹ ਵਿਲੇ ਬੰਦੇ ਸੀ ਮਲੰਗ ਸੀ ਟੈਲੀਫੋਨ ਹੱਥ 'ਚ ਸੀ ਅਸੀਂ 24 ਘੰਟੇ ਟੈਲੀਫੋਨ ਦੇ ਉੱਤੇ ਚੱਲ ਪਏ ਹੁਣ 13000 ਪਿੰਡ ਹੈ ਦੇਖੋ 13000 ਮਲੰਗ ਚੱਲ ਪਏ ਇਸ ਕੋਈ ਕੰਮ ਸੀ ਕਾਲੀ ਦਲ ਦੇ ਖਿਲਾਫ ਕਾਲੀ ਦਲ ਦੇ ਖਿਲਾਫ ਹੈ ਕਾਲੀ ਦਲ ਦੇ ਹੁਣ ਵੀ ਹੁਣ ਤਾਂ ਸਾਡੇ ਤਿੰਨੇ ਹੀ ਰਹਿ ਗਏ ਐ ਹਲੇ ਵੀ ਰੋਜ਼ ਸਵੇਰੇ ਸੁਰਵੀਰ ਨੇ ਆ ਕੀਤਾ ਸੁਰਵੀਰ ਨੇ ਆ ਕੀਤਾ ਬਾਦਲ ਨੇ ਆ ਕੀਤਾ ਮੈਂ ਕਿਹਾ ਇੰਨਾ ਹੁਣ ਕੁਝ ਵੀ ਨਹੀਂ ਐ ਹਲੇ ਵੀ ਖੜਾ ਛੱਡ ਦਿਓ ਨਹੀਂ ਉਹ ਕਾਂਗਰਸੀ ਸਾਡੇ ਮਗਰ ਚਾਲੂ ਵਾਲੇ ਵੀਟਾ ਦੇ ਬਗਰ ਸਾਰੇ ਸਾਡੇ ਬਗਰੀ ਇੱਕ ਨਵਾਂ ਇਹਨਾਂ ਨੇ ਚੁੱਲਾ ਦਲ ਬਣਾਤਾ ਉਹਨੂੰ ਗੈਸ ਮਿਲਦੀ ਹੈ ਦਿੱਲੀ ਤੋਂ ਮੁਫਤੀ ਗੈਸ ਆਈ ਜਾਂਦੀ ਅੱਗ ਲਾਈ ਚਲਦੇ ਹੋ ਜਿੱਥੇ ਮਰਜੀ ਪਰ ਜਿਹਦੇ ਨਾਲ ਪ੍ਰਮਾਤਮਾ ਦਾ ਸਿਰ ਤੇ ਹੱਥ ਹੋਵੇ ਉਹਨੂੰ ਕੋਈ ਹਰਾ ਨਹੀਂ ਸਕਦਾ ਨਾ ਕੋਈ ਕਰ ਸਕਦਾ ਦੇਖੋ ਦਰਬਾਰ ਸਾਹਿਬ ਦੇ ਦਰਵਾਜ਼ੇ ਤੇ ਜੋ ਡੋਰੀ ਛੱਡਦਾ ਸੀ ਮਾਰਨ ਦੀ ਕੋਸ਼ਿਸ਼ ਕੀਤੀ ਦੇਖੋ ਇੰਨਾ ਨੇੜੇ ਬੰਦਾ ਹੋਏ ਪਰ ਰੱਬ ਜਿਹਦੇ ਰਾਮਦਾਸ ਦਾ ਹੱਥ ਹੋਏ ਬਚਾਉਣਾ ਹੋਊ ਐ ਨਿਸ਼ਾਨਾ ਕੀ ਸੀ ਕਿ ਅਸੀਂ ਕਾਲੀ ਦਾ ਖਤਮ ਕਰਨਾ ਬਾਦਲ ਪਰਵਾਰ ਦਾ ਨਾ ਹੀ ਖਤਮ ਕਰ ਦੇਣਾ ਕਿਉਂਕਿ ਕੱਲਾ ਬਾਦਲ ਸਾਹਿਬ ਸੀ ਤੇ ਹੁਣ ਮੈਂ ਜਿਹੜਾ ਸੈਂਟਰ ਦੇ ਨਾਲ ਲੜਦਾ ਝੁਕਦੇ ਨਹੀਂ ਅਸੀਂ ਵੱਡੇ ਬਾਦਲ ਸਾਹਿਬ ਸੋਣਾ ਸਾਲ ਜੇ ਚਲੇਗੇ ਝੁਕੇ ਨਹੀਂ ਇੰਦਰਾ ਗਾਂਧੀ ਵਾਰੇ ਕਹਿੰਦੇ ਸਾਨੂੰ ਸੀਨੀਅਰ ਮਿਨਿਸਟਰ ਬਣਾਖ ਦਿੰਨੇ ਆ ਇਹ ਕਰਦਨੇ ਕਦ ਨਾ ਸਾਡੇ ਵਾਸਤੇ ਕੌਮ ਪਹਿਲੀ ਹੈ ਪੰਜਾਬ ਪਹਿਲੀ ਹੈ ਸਾਡੇ ਵਾਸਤੇ ਸੀ ਮਿਨਿਸਟਰੀ ਨਹੀਂ ਹੈ ਅਕਾਲੀ ਦਲ ਬਣਿਆ ਸਰਕਾਰ ਵਾਸਤੇ ਨਹੀਂ ਹੈ ਅਕਾਲੀ ਦਲ ਬਣਾਇਆ ਗਿਆ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਆ ਕੌਮ ਦੀ ਜਥੇਬੰਦੀ ਹੈ 105 ਸਾਲ ਪੁਰਣੀ ਜਥੇਬੰਦੀ ਹੈ ਜਿਸ ਜਸਬੰਦੀ ਦਾ ਮਕਸਦ ਹੀ ਗੁਰੂ ਘਰਾਂ ਦੀ ਰੱਖਿਆ ਖਾਲਸਾ ਪੰਥ ਦੀ ਰੱਖਿਆ ਤਈਓ ਗੁਰੂ ਸਬਾਹਾਂ ਨੇ ਆਪਾਂ ਨੂੰ ਕਿਹਾ ਆਪਾਂ ਨੂੰ ਮੀਰੀ ਪੀਰੀ ਦਾ ਸਿਧਾਂਤ ਕਿਸ ਵਾਸਤੇ ਦਿੱਤਾ ਹੈ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਕੋਈ ਧਰਮ ਨੂੰ ਦੇ ਅੱਗੇ ਵਧਣਾ ਧਰਮ ਕੋਲ ਇੱਕ ਫੌਜ ਚਾਹੀਦੀ ਹੈ ਤੇ ਤਾਕਤ ਚਾਹੀਦੀ ਹੈ ਉਹ ਫੌਜ ਬਣਾਈ ਸੀ ਕਾਲੀ ਦਲ ਸ਼੍ਰੋਮੀ ਕਾਲੀ ਦਲ ਥੋੜੇ ਬਜ਼ੁਰਗਾਂ ਦੀ ਕੁਰਬਾਨੀਆਂ ਨਾਲ ਬਰੀਆਂ ਐਂੀਆਂ ਮਸਾਲਾਂ ਕਿ ਜਹਾਦ ਦੇਣ ਵਾਸਤੇ ਮੌਤੇ ਜਾਣ ਵਾਸਤੇ mentally lonely ਮੈਂ ਕੱਲੀ ਪਾਰਟੀ ਦੁਨੀਆਂ ਜੋ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ ਇਹਦੇ ਕਾਂਗਰਸ ਨੂੰ ਕਹਿੰਦੇ ਸ਼ਹੀਦਾਂ ਦੀ ਜਥੇਬੰਦੀ ਆ ਕਿਸੇ ਨੂੰ ਕਹਿੰਦੇ ਕਾਲੀ ਦਲ ਨੂੰ ਕਹਿੰਗੇ ਪੁਰਾਣੇ 30 40 ਸਾਲ ਪਹਿਲੇ ਮੈਂ ਜਦ ਛੋਟਾ ਹੀ ਹੁੰਦਾ ਸੀ ਨਾ ਗੱਡੀ ਵੱਡੇ ਬਾਲ ਸਾਹਿਬ ਮੈਨੂੰ ਲਾਂ ਲੈ ਜਾਂਦੇ ਸੀ ਬੱਚੇ ਨੂੰ ਜੋ ਪਿੰਡਾਂ ਜਾਂਦਾ ਸੀ ਉਹ ਜਾਂਦੇ ਜਾਂਦੇ ਕਿਸੇ ਇੱਕ ਪਿੰਡ ਦੇ 30000 ਨੂੰ ਆਪਣੇ ਸਰ ਜਸਦਾਰ ਨੂੰ ਕਹਿੰਦੇ ਸੀ ਉਹ ਜਸਦਾਰ ਸਾਰਾ ਪੂਰਾ ਪਿੰਡ ਹੀ ਸੰਭਾਲ ਕੇ ਰੱਖਦਾ ਸੀ ਉਦੋਂ ਖਾਲਾ ਪਿੰਡਾਂ ਲਈ ਕਿਸੇ ਦਾ ਦਸੰਦੀ ਕੰਮ ਕਰਦਾ ਸੀ ਹੁਣ ਕੀ ਹੋ ਗਿਆ ਨੰਨੀਆਂ ਪੀੜੀਆਂ ਆ ਗਈਆਂ ਆ ਮੋਬਾਈਲ ਆ ਗਏ ਇੰਟਰਨੈਟ ਆ ਗਏ ਹੁਣ ਕਦਰ ਭੁੱਲ ਗਈ ਆਪਣਾ ਜ਼ਰਸਾਈ ਭੁੱਲ ਗਏ ਜੇ ਨਵੀਂ ਪੀੜ੍ਹੀ ਭੁੱਲ ਗਈ ਕਿ ਕਿ ਆਪਣੀ ਮਾਂ ਪਾਟੀ ਕਿਹਦੀ ਹੈ ਨਵੀਂ ਕੱਲਾ ਜਾ ਕੇ ਨਵੇਂ ਚਮਤਕਾਰ ਜਿਹੜਾ ਝੂਠ ਬੋਲਦਾ ਉਹਦੇ ਮੰਗਰ ਲੱਗ ਗਏ ਪਹਿਲੇ ਨਾ ਜੇ ਮੈਂ ਹਰਿਆਣਾ ਵੀ ਤੁਸੀਂ ਜਿਉਂ ਅਸੀਂ ਕਈ ਵਾਰ ਦਿੱਲੀ ਇਲੈਕਸ਼ਨ ਲੜ ਪੰਨੇ ਆ ਕਾਲੀਗੱਲ ਹਰਿਆਣਾ ਹੀ ਲੜ ਪੰਦਾ ਜਿਉਂ ਜਾਈਦੇ ਨਾ ਬੀਬੀਆਂ ਉਹ ਕਹਿੰਦੇ ਕਾਲੀਗੱਲ ਦਾ ਪ੍ਰਧਾਨ ਆ ਨਾ ਬੀਬੀਆਂ ਦਰਵਾਜੇ ਖੜੀਆਂ ਪੰਥ ਦਾ ਪ੍ਰਧਾਨ ਬੀਬੀਆਂ ਪਹਿਲੇ ਕੀ ਕਰਦੀਆਂ ਜਦੋਂ ਤੱਕੜੀ ਤੇ ਮੋਰ ਲਾਉਂਦੀ ਆਉਂਦੀਆਂ ਸੀ ਨਾ ਮੱਥਾ ਟੇਕਦੀ ਹੁੰਦੇ ਸੀ ਕਹਿੰਦੇ ਪਹਿਲੇ ਗਿਆ ਪੰਥ ਨੂੰ ਵੋਟ ਪਾ ਰਹੇ ਆ ਉਹ ਸੀ ਤਾਕਤ ਆਪਣੀ ਅੱਜ ਹੌਲੀ ਹੌਲੀ ਸੈ ਇੰਟਰ ਦੀ ਸਰਕਾਰਾਂ ਨੇ ਪਾਕੀਆਂ ਨੇ ਦਿੱਲੀਆਂ ਨੇ ਸੋਚੀ ਕਿ ਐਸ ਕੌਮ ਨੂੰ ਜਿਹਨੂੰ ਤਾਕਤ ਗੁਰੂ ਘਰਾਂ ਤੋਂ ਮਿਲਦੀ ਹੈ ਇਹਨੂੰ ਖਤਮ ਕਰੀਏ ਤਾਂ ਹੀ ਖਤਮ ਹੋਊਗਾ ਜੇ ਗੁਰੂ ਘਰਾਂ ਉੱਤੇ ਅਸੀਂ ਕਬਜ਼ਾ ਕਰ ਲਈਏ ਉਹਨਾਂ ਨੂੰ ਮੌਕਾ ਮਿਲ ਗਿਆ ਤੁਸੀਂ ਆਪਾ ਸਾਰੇ ਲੋਕ ਉਸ ਪ੍ਰਚਾਰ ਦੇ ਗੱਲਾਂ ਚ ਆ ਕੇ ਅਕਾਲੀ ਦਲ ਨੂੰ ਦੋਸ਼ੀ ਬਣਾਤਾ ਜਿਹੜੀ ਕੰਮ ਦਾ ਕਾਲੀ ਦਲ ਨੂੰ ਕਹਿੰਦਾ ਕਾਲੀ ਵਰਕਰਾਂ ਨੂੰ ਕਹਿੰਦਾ ਕਾਲੀ ਲੀਡਰਸ਼ਿਪ ਨੂੰ ਕਹਿੰਦਾ ਕਿ ਤੁਸੀਂ ਬੇਅਦਬੀ ਕਰਾਈ ਹੈ ਯਾਰ ਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਵਾਸਤੇ ਗੁਰੂ ਕਾਬੀ ਦੀ ਰੱਖਿਆ ਵਾਸਤੇ ਪੜਿਆ ਤੁਸੀਂ ਸਾਡੇ ਘਰੇ ਜਲਾ ਕਿਸੇ ਟਾਈਮ ਚਲੇ ਜਾਓ ਗੁਰੂ ਮਹਾਰਾਜ ਪ੍ਰਕਾਸ਼ ਤੇ ਲਗਾਤਾਰ ਲੜੀਵਾਰ ਪਾਠ ਚੱਲਦੇ ਮੱਥਾ ਟੇਕਣ ਤੋਂ ਬਗਾਰ ਕੋਈ ਬੱਚਾ ਵੀ ਸਾਡਾ ਨਹੀਂ ਨਿਕਲਦਾ ਹੁਣ ਪਹਿਲੀ ਤਰੀਕ ਨੂੰ ਬਾਦਲ ਪਿੰਡ ਫਿਰ ਤੋਂ ਲਗਾਤਾਰ 7 ਦਿਨ ਕੋ ਉਪਾਸ ਕਰੇ ਹਰ ਸਿਮਰਤ ਨੇ ਸਾਰਾ ਕੰਮ ਛੱਡ ਦੇਣਾ ਹੋ ਨੋ ਸੇਵਾ ਦੇ ਲੱਗ ਜਾਣਾ ਸੱਤ ਦਿਨ ਭਾਵੇਂ ਲੇਖਾ ਨਹੀਂ ਉਹਨੇ ਚਲੇ ਜਾਣਾ ਮਾਗਦੇ ਮਹੀਨੇ ਹਰ ਸਿਮਰਤ ਨੇ ਘਰੋਂ ਹੀ ਨਿਕਲਣਾ 24 ਘੰਟੇ ਪਾਠ ਤੇ ਸਾਡਾ ਚੱਲਦਾ ਰਹਿੰਦਾ ਪਿੰਡਰਬਾਬ ਸਾਹਿਬ ਵਿੱਚ ਲਗਾਤਾਰ 15 ਸਾਲ ਹੋ ਗਏ 16 ਸਾਲ ਲਗਾਤਾਰ ਥੰ ਗੜੀ ਵਰ ਪਾਠ ਚੱਲਦੇ ਸੇਵਾ ਕਰਦੇ ਪਰ ਸਾਨੂੰ ਦੱਸ ਨਹੀਂ ਲੋੜ ਨਹੀਂ ਅਸੀਂ ਕਿਉਂ ਕਹੀਏ ਪਰਹਰਾਨ ਹੈ ਕਿ ਆ ਜਾ ਕਹਤਾ ਕਿ ਦੋਸ਼ੀ ਬਣਾਤਾ ਹੁਣ 10 ਸਾਲ ਹੋ ਗਏ ਇਹ ਜਿਹੜੇ ਰੋਣ ਵਾਲੇ ਕਿਹੜੇ ਸੀ ਦਾਦੂ ਵਾਲਾ ਵਾਲੇ ਮੰਡ ਉਹ ਕਿੱਥੇ ਹੈ ਮੰਡ ਬੀਜੇਪੀ ਨਾ ਬੈਠੇ ਏਜੰਸੀਆਂ ਦੇ ਬੰਦੇ ਐ ਕੱਲੇ ਪੱਗ ਬੰਨ੍ਹ ਨਾਲ ਦਾੜੇ ਪ੍ਰਕਾਸ਼ ਕਰਨ ਨਾਲ ਉਤੋਂ ਗਾਤਰਾ ਪਾਣ ਨਾਲ ਪੰਥ ਨਹੀਂ ਪੰਥਕ ਬੰਦਾ ਪੰਥਕ ਢਿਲੋਂ ਹੋਣਾ ਚਾਹੀਦਾ ਹੈ ਜਜ਼ਬਾ ਹੋਣਾ ਚਾਹੀਦਾ ਹੈ ਜਜ਼ਬਾ ਉਸ ਬੰਦੇ ਦਾ ਹੁੰਦਾ ਜਿਹਦਾ ਪੁੱਛੋ ਕੋਰ ਤੁਹਾਨੂੰ ਪਤਾ ਹੈ 105 ਸਾਲ ਪਾਣੀ ਪਾਟੀ ਐ ਤੁਸੀਂ 105 ਸਾਲ ਦੱਸਿਓ ਤੁਹਾਨੂੰ ਇੱਕ ਵਾਰ ਵੀ ਧੋਖਾ ਦਿੱਤਾ ਹੋਇਆ ਪਾਟੀ ਨੇ ਜੋ ਕੁਛ ਵੀ ਅੱਜ ਪੰਜਾਬ ਖੈਗ ਬਣਾਉਣ ਲਈ ਤੁਹਾਡੀ ਆਪਣੀ ਮਾਂ ਪਾਟੀ ਐ ਤੁਹਾਡੇ ਜਿਹੜੀ ਮਾਜਮਾ ਸਾਰਿਆਂ ਨੂੰ ਪੈਨਸ਼ਨ ਲਾਤੀ ਬਾਪੂ ਬਾਗਲ ਨੇ ਅੱਜ ਜਿਹੜੇ ਤੁਹਾਡੇ ਬਿਜਲੀ ਦੇ ਬਿੱਲ ਮਾਫ ਕੀਤੇ ਪਿਊਬਲਾ ਦੇ ਨਹੀਂ ਤਾਂ ਬਜ਼ੁਰਗਾਂ ਨੂੰ ਪੁੱਛੋ ਤੁਸੀਂ ਹਰ ਮਹੀਨੇ ਜਾ ਕੇ ਬਿੱਲ ਭਰਦੇ ਸੀ ਜਿਹੜਾ ਹੁਣ ਨਵੇਂ ਮੁੰਡਿਆਂ ਨੂੰ ਤਾਂ ਪਤਾ ਨਹੀਂ ਹਨ ਮੁਫਤ ਆ। ਸਾਨੂੰ 50000 60000 ਰੁਪਏ ਇੱਕ ਟਿਊਬਵਲ ਮਗਰ ਇੱਕ ਸਾਲ ਦਾ ਤੁਹਾਡਾ 70000 ਤੱਕ ਬਚ ਗਿਆ। ਆ ਪਿਊਬਲ ਕਨੈਕਸ਼ਨ ਵੀ ਖੁੱਲੇ ਦੇ ਨਾਲ ਅਕਾਲੀ ਦਲ ਹੈ। ਆ ਪਿੰਡਾਂ ਵਿੱਚ ਮੰਡੀਆਂ ਬਣਾਉਣ ਦਾ ਅਕਾਲੀ ਦਲ ਹੈ, ਲਿੰਕ ਰੋੜਾ ਬਣਾਉਣ ਦਾ ਅਕਾਲੀ ਦਲ ਹੈ, ਮਹਿਰਾ ਗੱਡਣਾ ਦਾ ਅਕਾਲੀ ਦਲ ਹੈ। ਪੱਕੇ ਖਾਰੇ ਬਣਾਉਣ ਦਾ ਕਾਢੀ ਸਾਰੇ ਡੈਮ ਹੈ, ਪਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਣਾਉਣ ਦਾ ਅਕਾਲੀ ਦਲ ਹੈ। ਜਿੰਨੇ ਫਾਰਮਰਾਂ ਨੂੰ ਬਿਜਲੀ ਆਉਂਦੀ ਹੈ ਸਾਰੇ ਥਰਮਲ ਪਲਾਂਟ ਜਿੰਨੇ ਪੰਜਾਬ ਚ ਸਾਰੇ ਅਕਾਲੀ ਦਲ ਨੇ ਬਣਾਏ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਆ ਸੜਕਾਂ ਦੇਖੋ ਕਿਵੇਂ ਮੈਂ ਪਿੰਡਾਂ ਵਿੱਚ ਵੀ ਦੇਖੋ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ ਜੇ ਪਿੰਡ ਚ ਕੋਈ ਸਕੂਲ ਹੋਵੇ ਟਰਮ ਚਲਾਸ ਪਤਾ ਕਰੋ ਕਿਦੋਂ ਬਣਿਆ ਉਦੋਂ ਹੀ ਬਣਾ ਹੋਣਾ ਜਦੋਂ ਅਕਾਲੀ ਦਲ ਦੀ ਸਰਕਾਰ ਹੈ ਗਰੀਬ ਨੂੰ ਵਾਟਾ ਲੋੜਸ਼ਾ ਕਰਨ ਪੈਨਸ਼ਨ ਸਾਰੀਆਂ ਹੀ ਸਹੂਲਤਾਂ ਦੇ ਨਾਲ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਮੈਂ ਕਹਿੰਦਾ ਤੁਸੀਂ ਜੋਰ ਲਾ ਲਓ ਮੇ ਖੰਦੀ ਲੱਪੰਦੀ ਸੋਚੰਦੀ ਕਿ ਕਾਂਗਰਸ ਨੇ ਬਣਾਇਆ ਕੀ ਪੰਜਾਬ ਤੁਹਾਨੂੰ ਦੱਸ ਨਹੀਂ ਸਕਦੇ ਮੈਂ ਆ ਸਵਾਲ ਅਸੈਂਬਲੀ ਨੂੰ ਪੁੱਛਿਆ ਸੀ ਸਾਡੀ ਬਹਿਸ ਚੱਲਦੀ ਦੂਜੇ ਪਾਸੇ ਚੰਨੀ ਤੇ ਬੀਬੀ ਭੱਤਲ ਤੇ ਸਾਰੇ ਕਾਂਗਰਸੀ ਬੈਠੇ ਤੇ ਮੈਂ ਇਧਰੇ ਪਾਸੇ ਵੱਡੇ ਪਾਲਸਾ ਨਾਲ ਬੈਠੇ ਸੀ ਮੇਰੀ ਟਾਈਮ ਆ ਬੋਲੋ ਵੀ ਮਾ ਕੇ ਬੋਲਣ ਦਾ ਕੋਈ ਫਾਇਦਾ ਨਹੀਂ ਮੈਂ ਤਾਂ ਕੱਲਾ ਸਵਾਲ ਹੀ ਪੰਜ ਪੁੱਛਦੇ ਆ ਮੈਂ ਕਹਾਂ ਜੀ ਮੇਰਾ ਇੱਕ ਸਵਾਲ ਹੈ ਚੰਨੀ ਸਾਹਿਬ ਤੁਸੀਂ ਸਾਰੇ ਲੀਡਰੋਂ ਸਾਰੇ ਕਾਂਗਰਸੀ ਬੈਠਿਓ ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀ 20 ਸਾਲ ਤੋਂ ਦਾ ਰਾਜ ਰਿਹਾ ਹੈ ਅਲੱਗ-ਅਲੱਗ ਮੁੱਖ ਮੰਤਰੀਆਂ ਥੱਲੇ ਪੰਜ ਚੀਜ਼ਾਂ ਦੱਸ ਦਿਓ ਜਿਹੜੀ ਤੁਸੀਂ ਪੰਜਾਬ ਦੇ ਵਿੱਚ ਬਣਾਈਆਂ ਕੋਈ ਪੰਜ ਚੀਜ਼ ਕੋਈ ਵੀ ਪੰਜ ਇੱਕ ਦੂਜੇ ਨੂੰ ਪੁੱਛਣ ਲੱਗੇ ਖੁਸਬੂਸ ਕਰਨ ਲੱਗੇ ਆ ਦੱਸ ਕੀ ਬਣਿਆ ਮੈਨੂੰ ਤਾਂ ਪਤਾ ਨਹੀਂ ਤੂੰ ਦੱਸ ਕਰਦੇ ਕਰਦੇ ਇੱਕ ਦੋ ਮਿੰਟ ਲੈ ਮੈਂ ਕਿ ਛੱਡੋ ਪੰਜ ਚਾਰ ਕਰਦੀ ਫਿਰ ਇੱਕ ਦੂਜੇ ਨੂੰ ਖੁਸਬੂਸ ਕਰਨ ਲੱਗੇ ਕਿ ਲਈ ਮੈਂ ਕਿਹਾ ਜੀ ਤੁਸੀਂ ਉਹਨਾਂ ਦੱਸ ਦਿਓ ਤੁਸੀਂ ਫਰੇਮ ਦੇਖਿਆ ਜਿੱਦੇ ਟੀਵੀ ਤੇ ਅਖੀਰ ਤੇ ਮੈਂ ਹੱਥ ਜੋੜ ਕੇ ਇਹਨਾਂ ਇੱਕ ਕੀ ਦੱਸ ਦਿਓ ਅਗਰੂ ਕੰਮੀ ਉੱਠ ਕੇ بڑا ਸ਼ੇਰ ਬਣਿਆ ਹਾਂ ਜੀ ਸਰਕਾਰ ਦੇ ਪੈਸੇ ਲਾਏ ਆ ਉਹਨਾਂ ਕੰਮ ਕੀਤਾ ਬਹਾਦਰੀ ਐ ਜਿਹੜੇ ਤੇ ਕੰਮੀ ਨਾਲੋਂ ਤੋਂ ਮੜੇ ਆ ਝਾੜੂ ਵਾਲੇ ਹੁਣ ਟਰਾਂਸਫਾਰਮਰਾਂ ਤੇ ਵੀ ਕੁਝ ਗੱਦੰਦ ਕਰਨ ਲੱਗ ਗਏ ਟਰਾਂਸਫਾਰਮਰ ਤਾਂ ਮਲਾ ਜਿੰਦਦਾਰੀ ਨਵਾਂ ਲਾ ਲੈ ਆਉਂਦਾ ਸੀ ਆਪਣੀ ਸਰਕਾਰ ਤੋਂ ਹੈ ਐਮੀ ਪਾਵਰ ਦਾ ਜਿੰਦਦਾਰ ਕੋਲੇ ਸੀ ਸਾਡੇ ਕੋਲ ਟਰਾਂਸਫਾਰਮਰ ਤੇ ਇਹ ਜੁੜੀ ਅਕੀਦਾਂ ਆਹ ਤਾਂ ਹਾਲਾਤ ਆ ਯਾਰ ਮੈਂ ਤੁਹਾਨੂੰ ਸਹੀ ਦੱਸਾਂ ਪਤਾ ਨਹੀਂ ਕੀ ਹੋਇਆ ਆ 10 ਸਾਲ ਖਰਾਬ ਹੋ ਗਏ ਆਪਣੇ ਜੇ ਸਪੀਡ ਨਾਲ ਆਪਣਾ ਕੰਮ ਚੱਲ ਪਿਆ ਸੀ ਸਰਕਾਰ ਕੋਰ ਹਸਪਤਲ ਪੜਿਆਂ ਫੈਕੀਆਂ ਸਾਰਾ ਕਿਹੜਾ ਹੀ ਬ੍ਰੇਕ ਲਾਤੇ ਪਿਆ 10 ਸਾਲ ਤਾਂ ਜਮਾਂ ਹੀ ਪਿੱਛੇ ਚਲੇਗੇ ਐਸ ਕਰਕੇ ਹੋਰ ਨਾ ਕੋਈ ਨਵਾਂ ਬੰਦਾ ਆ ਕੇ ਕਹਿ ਰਿਹਾ ਕਿ ਮੈਨੂੰ ਇੱਕ ਮੌਕਾ ਸਾਨੂੰ ਦਿਓ ਤੇ ਉਹਨੂੰ ਮਗਰ ਲੱਗ ਜੇ ਫਿਰ ਤਾਂ ਮੈਂ ਤਾਂ ਜਮਾਂ ਹੀ ਕੰਮ ਖਰਾਬ ਹੋਊਗਾ ਉਹਨਾਂ ਜਿਹੜਾ ਪਰਿਵਾਰ ਹੈ ਪੰਚਨਬੀਰ ਦੀ ਅਸਰਮੀ ਉਹ ਜੀ ਪਰਿਵਾਰ ਹੈ ਕਈ ਲੋਕਾਂ ਨੂੰ ਪਤਾ ਨਹੀਂ ਆ ਉਹ ਪਰਿਵਾਰ ਹੈ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਆ ਫੌਜ ਸੀ ਇਹਨਾਂ ਦੇ ਬਜ਼ੁਰਗ ਤੇ ਧਰਮਾ ਉਹਨਾਂ ਨੇ ਬਰਦਾਸ਼ਤ ਨਹੀਂ ਹੋਇਆ ਜੋ ਉਹਨਾਂ ਕੋਲ ਗਫਲ ਸੀ ਕੋਈ ਤੋਪ ਸੀ ਜਿੰਨੇ ਸਿੰਘ ਸੀ ਔਰ ਚੱਲ ਪੇ ਫੌਜ ਚੱਲ ਗਈ ਇਹ λεਦੀ ਗੁਰੂ ਕਰਦੀ ਆਪਣੀ ਰੱਖਿਆ ਕਰਾਂਗੇ ਇਹਨਾਂ ਨੂੰ ਘੇਰੇ ਪਾ ਕੇ ਕਈਆਂ ਨੂੰ ਜੀਤ ਕਰਤਾ ਉਹਨਾਂ ਨੇ ਫੌਜ ਨੇ ਹਿੰਦੂਤਾਂ ਫੌਜ ਨੇ ਜਿਹੜੇ ਬਚ ਗਏ ਉਹਨੂੰ ਫੜ ਕੇ ਅੰਦਰ ਕਰਤਾ 10-10 ਸਾਲ ਅੰਦਰ ਰਹੇ ਜੇ ਉਹ ਨਾ ਕਰਦੇ ਉਸੇ ਹੀ ਅੱਜ ਕੋਈ ਕਰਨਲ ਹੋਣਾ ਸੀ ਕੋਈ ਮੇਜਰ ਹੋਣਾ ਸੀ ਕੋਈ ਬਰਗੇਡੀਅਲ ਹੋਣਾ ਸੀ ਰਿਟਾਇਰ ਹੋਣੇ ਸੀ ਅੱਜ ਸਾਲਾ ਕੁਛ ਬੈਠੇ ਕਰੇ ਬਚਾਰੇ ਇਹਨਾਂ ਸਾਰਿਆਂ ਪਰਿਵਾਰਾਂ ਦੀ ਬਾਹ ਫੜੀ ਐ ਐਜੀਪੀਸੀ ਨੇ ਤੇ ਕਾਲੀਦਲ ਨੇ ਭਾਵੇਂ ਕੇਸ ਲੜੇ ਭਾਵੇਂ ਪੈਨਸ਼ਨਾਂ ਦਿੰਦੀ ਜੋ ਕੁਝ ਵੀ ਤੇ ਆਪਣੇ ਹੀ ਕਈ ਲੋਕ ਹੈ ਹੁਣ ਕਾਂਗਰਸ ਦਾ ਪ੍ਰਧਾਨ ਹੈ ਜਿਹੜਾ ਬਣਾਇਆ ਰਾਜਾ ਵੜੇ ਕਮੀਜ਼ ਪਾਉਂਦਾ ਕਿਸੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ ਗ੍ਰੇ ਡੈਂਕਾ ਤੋਂ ਦਰਬਾਰ ਸਾਹਿਬ ਉਹਨੂੰ ਮਾਂ ਕਹਿੰਦੇ ਆ ਆਪਣੀ ਕੌਮ ਹੈ ਇਹ ਉਸ ਪਾਰਟੀ ਨੂੰ ਵੀ ਕਿੰਨਵਾਰ ਜਦਾਤਾ ਉਹਦੇ ਬਾਅਦ 84 ਦੇ ਬਾਅਦ ਜਿਹੜੀਆਂ ਕਮਾਂ ਵਿੱਚ ਗਲਬੜ ਆਉਣ ਲੱਗ ਜਾਂਦੀ ਹੈ ਨੁਕਸਾਨ ਕੌਮ ਦਾ ਹੋ ਜਾਂਦਾ ਹੈ ਦੇਖੋ ਆਪਣੇ ਤੋਂ ਤਕੜੇ ਮੁਸਲਮਾਨ ਭਾਈ ਚਲੇ ਬਾਬਰੀ ਮਸਜਿਦ ਤੇ ਬੀਜੇਪੀ ਨਹੀਂ ਢਾਈ ਤੁਸੀਂ ਹਿੰਦੁਸਤਾਨ ਕਿਸੇ ਵੀ ਕੋਨੇ ਚਲੇ ਜਾਓ ਮੁਸਲਮਾਨ ਨਹੀਂ ਵੋਟ ਪਾਊਗਾ ਬੀਜੇਪੀ ਨੂੰ ਮਰ ਜੂਗਾ ਕਹਿੰਦਾ ਬੀਜੇਪੀ ਨੂੰ ਨਹੀਂ ਪਾਉਣੇ ਤੇ ਆਪਣੇ ਬੰਦੇ ਦੋ ਗਨਮਨ ਦੇ ਦਿਓ ਝਕਾਰਾ ਛੱਡ ਦੰਗ ਇੰਦਰ ਆਗਾ ਜੈ ਜੰਦਾਬਾਦ ਦੋ ਗਨਮਨਾਂ ਪਿੱਛੇ ਇੱਕ ਚਿਰ ਮੈਨੂੰ ਦੇ ਦੋ ਵਿਕਾਰੇ ਛੱਡ ਦੰਗੇ ਉਹ ਛੋਟੀ ਛੋਟੀ ਗੱਲ ਪਿੱਛੇ ਆ ਹਰਬੀਤ ਦੋਸਾਂ ਅਸੀਂ ਅਖਾਲੀ ਦਲ ਖਤਮ ਯਸ ਕਾਜ਼ਾ ਬੰਦੀ ਜੱਥੇ ਬੰਦੀ ਨੂੰ ਕੋਈ ਖਤਮ ਨਹੀਂ ਕਰ ਸਕਦਾ ਗੁਰੂ ਮਹਾਰਾਜ ਦੀ ਪਕਸ਼ੇਸ਼ ਨਾ ਬਣੀ ਹੈ ਆਲਾ ਚਲੋ ਲੋਕਾਂ ਨੇ ਕਿਹਾ ਥੋੜਾ 10 ਸਾਲ ਆਰਾਮ ਕਰ ਲੋ ਥੋੜਾ ਆਰਾਮ ਰੂਪ ਹੋ ਗਿਆ ਹੁਣ ਉਹ ਸੋਚੀ ਬਠਾ ਜਾਈਏ ਜਿ ਗਦਾਰ ਜੰਦੇ ਨੇ ਆਪਣੀ ਪਾਪ ਕੀ ਫਸ ਜਾਂਦੇ ਐ ਉਹ ਸੁਣਦਾਲੀ ਖਤਮ ਹੋ ਗਈ ਐ ਮੈਂ ਚਲੋ ਸਾਲ ਐਸ ਕਰਮ ਪੈਸੇ ਪੁੱਦੇ ਇਕੱਠੇ ਕਰਾਂ ਅੱਗੇ ਜਿੱਥੀ ਜੁਥੀ ਲਵਾ ਕੇ ਪੂਰੀ ਟੋਰ ਡੱਬਾ ਕਰੂੰਗਾ ਉਹਨੂੰ ਐ ਨਹੀਂ ਪਤਾ ਜਿਸ ਪਾਰਟੀ ਜੋ ਗਿਆਨ ਜਗੈਣਾ ਦੂੰ ਲੋਕੀ ਨਫ਼ਰਤ ਕਰਦੇ ਆਂ ਪਾਰਟੀ ਦੂਜੀ ਗੱਲ ਆ ਜਿਹੜੀਆਂ ਜੱਫੀਆਂ ਨਾ ਆ ਸਾਹਮਣੇ ਪੁਲਿਸ ਵਾਲੇ ਬੈਠੇ ਆ ਆ ਕੱਲੇ ਜਿਹੜੇ ਕੁਰਸੀ 'ਤੇ ਬੱਠਣ ਦਾ ਉਹ ਵੀ ਕਰਦੇ ਆ ਆ 1 ਸਾਲ ਬਾਅਦ ਤੁਸੀਂ ਜੇ ਕਾਲੀਗੜ੍ਹ ਦੇ ਝੰਡਾ ਝੁਲਣ ਲਾਤਾ ਚਲਦੀ ਔਰ ਆਈ ਜਿਹੜੇ ਜੱਫੀ ਦੇ ਅੱਗੇ ਬੱਠੇ ਆ ਆਈ ਹਰਮੀਤ ਨੂੰ ਫਰਕ ਲਾਉਣਗੇ ਕਰੋ ਖੇਤਰ ਮਾਰ ਦੇ ਥਾਣੇ 'ਚ ਲੈ ਕੇ ਜਾਣਗੇ ਐਵੇਂ ਦੱਬਕਾ ਮਰੀ ਜਿੱਤੇ ਬੈਠਾ ਆ ਐਸਐਸਪੀ ਆ ਕੇ ਸੱਦੇ ਤੋਂ ਲਗ ਮਰ ਸਾਰੇ ਪੇਪਰ 'ਤੇ ਦੇ ਤੇ ਹੁਣ ਇੱਕ ਦੇਖੋ 3 ਪਹਿਲਾਂ ਦੇ ਪੇਪਰ 'ਤੇ ਦੇ ਬੀਬੀ ਦੇ ਅਜੇ ਤੀਤ ਪਰਚਾ ਦੇ ਤਾਂ ਸੋਚਦਾ ਸੀ ਇਹਨੂੰ ਡਰਾ ਲਾਂਗੇ ਵਰਕਰਾਂ ਦੇ ਦੇ ਤਾਂ ਉਹ ਕਾਲੀ ਦਲ ਵਾਸਤੇ ਪਰਚਾ ਦਾ ਕਿਉਂ ਮੰਗੂ ਲੱਗਦਾ ਪੰਥ ਸਾਹਿਬ ਜਿਹੜੇ ਪਰਚੇ ਨਾ ਹੋਣਨ ਰਾਦਰੂ ਨੀਂਦ ਨਹੀਂ ਆਉਂਦੀ ਪੰਥ ਸਾਹਿਬ ਤਾਂ ਮੇਰੇ ਦੇ ਹੋਏ ਪਏ ਆਪਾਂ ਦੀ ਸਰਵਾਜੀ ਤੇ ਹੈ ਮੈਨੂੰ ਤਾਂ ਪਤਾ ਨਹੀਂ ਮੈਨੂੰ ਤਾਂ একদম ਹੈ ਕਿ ਆਪਣੇ ਬੰਦੇ ਦੇ ਘ हिसाब ਰੀ ਰੱਖ ਕੇ ਪਰਚੇ ਦੀ ਤਰੀਕ ਤੁਰੀ ਸ਼ਰਾ ਦੱਸ ਦਿਆ ਕਰ ਓਏ ਫਿਕਰ ਹੈ ਵੱਡੇ ਬਾਲ ਸਾਹਿਬ 16 ਸਾਲ ਦੀ ਜਿਹੜੇ ਥੋੜੇ ਬਜ਼ੁਰਗ ਕੋਲ ਹੋ ਰਹੇ ਜੇ ਬਾਪੂ ਮਾਦਲ ਨੇ ਇਕੱਲੀ ਦਾ ਲੱਗੇ ਲੱਗੇ ਹੋਰੇ ਹਰਮੀਨ ਨੂੰ ਪਤਾ ਨਹੀਂ ਜੋ ਉਹਨੇ ਧੱਕੇਸ਼ਾਈ ਕਰਤੀ ਐ ਆ ਲੱਭੜਾ ਨਹੀਂ ਲੋਕਾਂ ਨੇ ਇਹਨੂੰ ਐਜਾ ਸਬਕ ਸੋਣਾ ਮੈਂ ਤਾਂ ਐਸਐਸਪੀ ਨੂੰ ਕਹਿੰਦਾ ਸੀ ਮੈਂ ਕਿ ਜੇ ਤੂੰ ਕਿਸੇ ਬੰਦੇ ਨੂੰ ਫੜਿਆ ਸਾਡੇ ਜੇ ਪਛਤਾ ਕੀਤਾ ਆ ਦਿੱਲੀ ਵਾਲੇ ਤਾਂ ਲੱਭੜੇ ਨਹੀਂ ਤੈਨੂੰ ਭੱਜਣ ਨਹੀਂ ਦਿੰਦੇ ਦੇਖੋ ਅਫਸਰਾ ਮਾਸਤਰੀ ਤੋ ਕੇ ਕੇ ਇਸ ਬਣਾਉਣੇ ਉਨੇ ਹੀ ਵੱਡਾ ਬਣਾਇਆ। ਉਨੇ ਹੀ ਵੱਡਾ ਬਣਾਇਆ। ਐ ਨਹੀਂ ਐ ਕਿ ਜੋ ਬੰਦਾ ਦੂਜਾ ਬੰਦਾ ਆਮ ਆਦਮੀ ਕੰਮ ਕਰਦਾ ਪੁਲਸ ਬਣਦੀ ਹੈ। ਆ ਭੋਲਰ ਜਿਹੜਾ ਵੀ ਇਹੀ ਹੈ। ਆ ਕੇਜਰੀਵਾਲ ਵਾਸਤੇ ਪੈਸਾ ਇਕੱਠਾ ਕਰਦਾ ਸੀ। ਆ ਰਿਸ਼ਤੇ ਦਾ ਬੀਏਜੀ ਬੰਦ। ਉਹ ਸੋਚਦਾ ਸੀ ਮੈਂ ਬੀਏਜੀ ਐ ਮੈਂ ਦਫਤਰ ਹੀ ਬੈਠਾ ਚੱਕੇ ਨਹੀਂ ਲੈ ਗੇ। ਐਂ ਚੱਕੇ ਜਾਣਗੇ ਫਿਰ। ਨਾਲੇ ਹੁਣ ਤਾਂ ਇੱਕ ਸਾਲ ਨਹੀਂ ਲਿਆ। ਛੇ ਮਹੀਨੇ ਤੁਸੀਂ ਪੁੱਛੋ ਛੇ ਉਹ ਛੇ ਮਹੀਨੇ ਤੇ ਸੌਂਗਿਤ ਬਦਲਨੇ ਤੁਸੀਂ ਰਾਤ ਨੂੰ ਕਿਹੜਾ ਪਤਾ ਲੱਗਣਾ ਅੱਖਾਂ ਬੀਚੀਆਂ ਦਾ ਸਵੇਰੇ ਆ ਗਈ ਛੇ ਮਹੀਨੇ ਹੋ ਗਏ ਕੱਲਾ ਛੇ ਮਹੀਨੇ ਬੀਤ ਗਏ ਆ ਕੌਸ ਕਰਕੇ ਇਹ ਦਸ ਸਾਲਾ ਪਟਵਾਰੇ ਕੋਈ ਪਰਵਾਹੀ ਤੁਹਾਨੂੰ ਕੋਈ ਕਿਸੇ ਮੀਬੀ ਨੂੰ ਕਿਹਾ ਮੈਂ ਜੇ ਲੋ ਕੋਈ ਸਮੱਸਿਆ ਮੈਨੂੰ ਟੈਲ ਕਰਨ ਕਰਦੇ ਹੋ ਮੈਂ ਆ ਪਹੁੰਚੂਗਾ ਕੋਈ ਕਿਸੇ ਦੀ ਹਿੰਮਤ ਨਹੀਂ ਤੁਹਾਨੂੰ ਹੱਥ ਲਾਵੇ ਐਸ ਕਰਕੇ ਤਕੜੇ ਹੋ ਕੇ ਲੱਗੀਏ ਭਜਾਈਏ ਦਿੱਲੀ ਵਾਲਿਆਂ ਨੂੰ ਤੇ ਵਾਪਸ ਆਪਣੀ ਖੇਤਰੀ ਪਾਰਟੀ ਦਾ ਢੰਡਾ ਚੁਲੀਏ ਦੱਸ ਦਿਆ 11 ਤਰੀਕ ਨੂੰ ਮੱਝ ਦੇ ਫਿਰ ਤੋਂ ਪੰਦਾ ਢੰਡਾ ਚੁਲਣ ਲਾਤਾ ਤੇ ਮੈਂ ਤੁਹਾਨੂੰ ਅੱਜ ਦੱਸਦਾ ਤੁਸੀਂ 11 ਤਰੀਕ ਨੂੰ ਆ ਕਰਦੇ ਹੋ ਤੇ ਤੁਹਾਨੂੰ ਮੈਂ ਦੱਸਾਂ ਤੁਹਾਡੇ ਚਿਹਰਿਆਂ ਦੇ ਖੁਸ਼ੀਆਂ ਲਿਆਵਾਂਗੇ ਵਾਹੀ ਰਜੀਕਾ ਖਾਲਸਾ ਵਾਹੀ ਰਜੀਕੀ ਫੋਟੇ ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ ਜੀ ਦਾ ਪ੍ਰਧਾਨ ਸਾਹਿਬ ਜੀ ਇੱਕ ਮੈਂ ਦੱਸਣਾ ਚਾਹਣਾ ਕਿ ਕੌਮ ਦੇ ਮਹਾਨ ਜਰਨੈਲ ਜਨਨ ਲਾਲ ਸਿੰਘ ਜੀ ਤੇ ਪਰਮਜੀਤ ਸਿੰਘ ਦੀ ਪੰਜਵਾਂ ਦਾ ਦਾ ਪਰਿਵਾਰ ਹਮ ਆਪਣੇ ਨਾਮ ਅਕਾਲੀ ਦਲ ਦੇ ਨਾਮ ਡਟ ਕੇ ਖੜਾ ਆ ਜੀ ਅਕਾਲੀ ਦਲ ਦੀ ਸੇਵਾ ਕਰਦੇ ਅਕਾਲੀ ਦਲ ਦੇ ਅੱਗੇ ਹੋ ਕੇ ਦੋਨੋਂ ਪਰਿਵਾਰ ਸਪੋਰਟ ਕਰਦੇ ਜੀ ਬਾਬੇ ਗੁਰਜੀਤ ਸਿੰਘ ਖਾਲਸਾ ਵੱਲੋਂ ਜੀ ਜੀ